ਦਰਸ਼ਕੋ, ਉੱਨੀ ਸੌ ਅਠੱਤੀ ਮਾਡਲ ਇੰਗਲੈਂਡ ਦੀ ਕਾਰ ਆ ਇਹ, ਕਮਾਲ ਦੀ ਗੱਡੀ ਆ। ਤੁਹਾਨੂੰ ਮੈਂ ਦੱਸ ਦਿਆਂ, ਮੋਰਿਸ ਆ ਜੀ ਇਹ। ਬਾਈ ਚਰਨਜੀਤ ਜੀ ਆਪਣੇ ਨਾਲ ਨੇ, ਨਾਲ ਬਾਈ ਜਸਵੰਤ ਮਗਰਲੇ ਪਾਸੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਰ।
ਇਹ ਕਿਹੜੀ ਹੈ? ਮੋਰਿਸ ਆ ਗਈ, Morris Eight।
ਇਹ Morris Eight ਹੈ ਜੀ। ਹਾਂਜੀ,
ਇਹਦੀ ਕੀ ਖਾਸੀਅਤ ਕੀ ਹੈ ਇਹਦੀ?
ਖਾਸੀਅਤ ਹੈ ਦੇਖੋ ਆਪਣੇ ਟਾਈਮ ਦੀ, ਜਿਸ ਹਿਸਾਬ ਨਾਲ ਗੱਡੀਆਂ ਦੀ ਸ਼ੇਪ ਆਉਂਦੀ ਸੀ ਤੇ ਹਾਰਸ ਪਾਵਰ ਆਉਂਦੀ ਸੀ, ਇਹ ਕਾਫੀ ਇਕਨੋਮਿਕਲ ਗੱਡੀ ਸੀ।
ਹੂੰ
ਬਹੁਤ ਜ਼ਿਆਦਾ ਮਹਿੰਗੀ ਨਹੀਂ ਪੈਂਦੀ ਸੀ, ਬਹੁਤ ਜ਼ਿਆਦਾ ਸਸਤੀ ਨਹੀਂ ਪੈਂਦੀ ਸੀ, ਵਿਚਕਾਰਲਾ ਮੇਲ ਜਿਹੜਾ ਹੁੰਦਾ ਉਹਦੇ ਅਕੋਰਡਿੰਗਲੀ ਫਿਰ ਸਾਰੇ ਲੋਕ ਪ੍ਰੈਫਰ ਕਰਦੇ ਸੀ ਤਾਂ ਕਿ ਜਿਹੜੇ ਮਿਡਲ ਕਲਾਸ ਨੇ ਉਸ ਟਾਈਮ ਦੇ, ਉਹ ਸਾਰੇ ਗੱਡੀਆਂ ਇਹ ਵਾਲੀ ਅਫੋਰਡ ਕਰ ਸਕਣ, ਕਿਉਂਕਿ ਜਾਂ ਤੇ ਰੋਲਸ ਰਾਇਸ ਜਾਂ ਉਸ ਟਾਈਮ ਦੀ ਬੈਂਟਲੀਜ਼ ਜਾਂ ਕੈਡੀਲੈਕ ਉਹ ਕਾਫੀ ਹਾਈ ਰੇਂਜ ਵਿੱਚ ਆਉਂਦੀਆਂ ਸੀ।
ਹੂੰ ਹੂੰ ਜੀ ਜੀ
ਤੇ ਇਹ ਜਿਹੜੀ ਗੱਡੀ ਹੈ, ਇਹ ਹੋ ਗਈ ਆਸਟਨ ਦਸ ਹੋ ਗਈ।
ਉਸ ਸਮੇਂ ਦੇ ਦਰਮਿਆਨੇ ਜੇ ਅਮੀਰਾਂ ਵਾਸਤੇ ਸੀ, ਹਨਾ?
ਹਾਂਜੀ,
ਕਲਮ ਤਾਈਓ ਇਸੇ ਕਰਕੇ ਮੋਰਿਸ ਬਾਹਲੀਆਂ ਹਨਾ, ਆਪਾਂ ਨੂੰ ਹਰੇਕ ਥਾਂ ਮਿਲੀ, ਤੁਹਾਡੇ ਕੋਲ ਵੀ ਵੀਰੇ ਹਨਾ ਖੜੀਆਂ ਸੀ, ਮਿਲ ਥਾਂ ਤਾਂ ਮਿਲ ਹੀ ਜਾਂਦੀਆਂ ਵਾ, ਮਤਲਬ ਇਸੇ ਕਰਕੇ ਖਾਸੀਅਤ ਸੀ ਇਹ।
ਹਾਂ ਹਾਂ। ਲੇਕਿਨ ਹੁਣ ਇਹ ਹੋ ਗਿਆ ਕਿ ਜਿਵੇਂ ਜਿਵੇਂ ਟਾਈਮ ਨਿਕਲ ਰਿਹਾ, ਬਾਹਰ ਦੀ ਸਟੇਟਾਂ ਵਿੱਚ ਵੀ ਕਾਫੀ ਰੈਲੀਜ਼ ਹੋਣੀਆਂ ਸ਼ੁਰੂ ਹੋ ਗਈਆਂ, ਤੇ ਮੇਰਾ ਖਿਆਲ ਹੁਣ ਦਿੱਲੀ ਦੇ ਵਿੱਚ ਇਵੈਂਟ ਉਹਨਾਂ ਦੇ ਅਕੋਰਡਿੰਗਲੀ ਸਟੇਟਸਮੈਨ ਦਾ ਤੇ ਸ਼ੁਰੂ ਤੋਂ ਅਸੀਂ ਅਟੈਂਡ ਕਰ ਰਹੇ ਹਾਂ, ਮੈਨੂੰ ਆਲਮੋਸਟ ਚਾਲੀ ਇਅਰਸ ਹੋ ਗਏ।
ਤੇ ਹੂੰ ਹਾਂ ਹੂੰ ਜੀ ਜੀ
ਤੇ ਇੱਧਰ ਦੇ ਜਿਹੜੇ ਇਵੈਂਟ ਥੋੜ੍ਹੇ ਜਿਹੇ ਘੱਟ ਗਏ ਨੇ because of N G T ਵਗੈਰਾ ਦੇ ਨਾਲ, ਲੇਕਿਨ ਹੁਣ ਫਿਰ ਪ੍ਰਮੋਟ ਹੋ ਰਿਹਾ ਹੈ, ਸਾਰਾ ਕੁਝ ਕਰ ਰਹੇ ਨੇ।
ਜੀ ਹੂੰ
ਪਿੱਛੇ ਜੀ ਵੀਹ ਦਾ ਵੀ ਪ੍ਰੋਗਰਾਮ ਕੀਤਾ ਸੀ ਸਾਡੇ H M C I club ਨੇ, ਤੇ ਉਹਨਾਂ ਦੇ ਨਾਲ ਅੱਛਾ ਸਾਡਾ ਰਿਸਪੌਂਸ ਰਿਹਾ ਔਰ ਅੱਛੀ ਗੈਦਰਿੰਗ ਹੋਈ ਸੀ ਸਾਡੀ।
ਜੀ। ਤੇ ਇਹ ਇਹ ਕਿੰਨੇ ਸਿਲੰਡਰ ਕਿੰਨੇ ਆ, ਕਿੰਨੇ ਪਾਵਰ ਵਗੈਰਾ ਕੀ ਹੈ ਇਹਦੀ?
ਚਾਰ ਸਿਲੰਡਰ ਹੈ ਜੀ, ਅੱਠ ਹਾਰਸ ਪਾਵਰ ਦੀ ਹੈ ਜੀ।
ਅੱਠ ਹਾਰਸ ਪਾਵਰ ਦੀ ਹੈ।
ਜੀ ਹੈ
ਨਿੱਕੀ ਜਿਹੀ ਹੋਈ ਹੈ, ਹੈਂ ਬਾਬਾ ਕਿ ਤੁਰਾ ਫੇਰਾ ਬਹੁਤ ਸੀ ਤੇ ਭੰਨ ਤੋੜ ਘੱਟ ਸੀ ਇਹਦੀ।
ਹਾਂ, ਲੇਕਿਨ ਹੁਣ ਪਹਿਲੇ ਇਹ ਗੱਡੀਆਂ ਅੱਜ ਤੋਂ ਪੰਦਰਾਂ ਸਾਲ ਪਹਿਲੇ ਕਾਫੀ ਹੈਗੀਆਂ ਸੀ ਦਿੱਲੀ 'ਚ।
ਹੂੰ
ਹੁਣ ਇਹ ਵਾਲੀ ਗੱਡੀ ਸਪੈਸ਼ਲੀ ਕਿਉਂਕਿ ਇਹ ਇੱਕ ਤਾਂ ਟੂ ਡੋਰ ਹੈ, ਕਨਵਰਟੇਬਲ ਹੈ, ਸੌਫਟ ਟਾਪ ਤੁਸੀਂ ਹੁੱਡ ਦਾ।
ਜੀ ਹੂੰ ਆ ਖੋਲ ਕੇ ਦਿਖਾ ਦਈਏ ਦਰਸ਼ਕਾਂ ਨੂੰ। ਗੋਪੀ ਵੀਰੇ ਆਇਓ ਇੱਧਰ ਮਾੜਾ, ਆ ਲੈ ਖੁੱਲ ਗਈ ਲੈ।
ਹਾਂਜੀ,
ਤੇ ਮਗਰਲੇ ਪਾਸੇ ਜਸਵੰਤ ਵੀਰੇ ਹੁਣੀ ਡਾਕਟਰ ਆ, ਗੱਡੀ ਜਿੰਨੀ ਮਰਜ਼ੀ ਜਮਾ ਕਬਰਾਂ 'ਚ ਪਈ ਵੀ ਹੋਵੇ ਉਹਨੂੰ ਕੱਢ ਕੇ ਸਾਹ ਪਾਉਣਾ ਇਹਨਾਂ ਦਾ ਕੰਮ ਆ। ਜੇ ਸ਼ੱਕ ਆ ਤਾਂ ਕੋਈ ਪਵਾ ਕੇ ਦੇਖ ਲਿਓ। ਤੇ ਚੰਡੀਗੜ੍ਹ ਦੇ ਵਿੱਚ ਬਾਈ ਜੀ ਹੁਣਾਂ ਦਾ ਬਹੁਤ ਚੰਗਾ ਕੰਮ ਆ।
ਤੇ
ਤੇ ਆਹ ਨਾਲ ਦੇ ਹੀ ਆ ਸਾਰੇ ਬਾਈ ਜੀ ਆਏ ਵੀਲ ਜੀ ਆਈ ਆਉਂਦੇ ਸੀ ਇਹ, ਕਮਾਲ ਦੀ ਗੱਲ ਆ ਵੀ ਲੈ
ਹਾਂਜੀ, ਇਹ ਵੀਲ ਵਗੈਰਾ ਸਾਰੇ ਓਰੀਜਨਲ ਹੈ। ਹਾਂਜੀ ਹਾਂਜੀ, ਹਾਲੇ ਬਲਕਿ ਇਹਦੇ ਵਿੱਚ ਅਸੀਂ ਕੁਝ ਚੀਜ਼ਾਂ ਲਗਾਉਣੀਆਂ ਨੇ, ਤੇ ਉਹ ਗੱਡੀ ਕੰਪਲੀਸ਼ਨ ਤੇ ਹੈਗੀ ਸੀ, ਤੇ ਮੈਂ ਕਿਹਾ ਚਲੋ ਆਰਾਮ ਨਾਲ ਲਗਾਵਾਂਗੇ ਤਾਂ ਕਿ ਓਰੀਜਨਲ ਚੀਜ਼ਾਂ ਲਗਾਈਏ।
ਜੀ। ਤੇ ਗੱਲ ਐ ਨਾ, ਸ਼ੌਂਕੀ ਬੰਦੇ ਲਈ ਕਦੇ ਵੀ ਚੀਜ਼ਾਂ ਪੂਰੀਆਂ ਨਹੀਂ ਹੁੰਦੀਆਂ, ਉਹ ਕੁਛ ਨਾ ਕੁਛ ਲੱਭੀ ਰੱਖਦਾ। ਉਹ ਫਲਾਨੇ ਦੇ ਉਹ ਲਾਈਟ ਲੱਗੀ ਸੀ, ਲੱਭੋ ਕਿੱਥੋਂ, ਉਹ ਤਾਂ ਇੰਗਲੈਂਡ ਤੋਂ ਮਿਲੂਗੀ। ਤੇ ਹੁਣ ਸਮਾਨ ਕਿੱਥੋਂ ਅਰੇਂਜ ਕਰਦੇ ਹੋ ਫਿਰ?
ਬਿਲਕੁਲ ਬਿਲਕੁਲ। ਸਮਾਨ ਹਾਲੇ ਤੱਕ ਤੇ ਸਾਡੇ ਜਿੰਨੇ ਵੀ ਪੁਰਾਣੇ ਦੋਸਤ ਹੈਗੇ ਨੇ, ਜਿਨ੍ਹਾਂ ਦੀ ਆਪਣੀ ਵਰਕਸ਼ਾਪਸ ਹੈਗੀਆਂ, ਤੇ ਉਹਨਾਂ ਕੋਲੋਂ ਹੈਲਪ ਹੋ ਜਾਂਦੀ ਹੈ।
ਹੂੰ ਜੀ
ਅਗਰ ਕਿਸੇ ਦੇ ਕੋਲ ਵੀ ਕੋਈ ਚੀਜ਼ ਪਈ ਹੈ ਤੇ ਅਰੇਂਜ ਹੋ ਜਾਂਦਾ ਹੈ ਆਬਵੀਅਸਲੀ।
ਹੂੰ ਅਰੇ ਤੇ ਹੈਂਡਲ ਤੇ ਤਾਂ ਨਹੀਂ ਇਹ, ਹੈਂਡਲ ਤੇ ਤਾਂ ਨਹੀਂ ਸਟਾਰਟ ਹੁੰਦੀ ਸੀ?
ਹਾਂਜੀ, ਹੈਂਡਲ ਵੀ ਹੈਗਾ ਇਹਦੇ ਵਿੱਚ, ਹੈਂਡਲ ਵੀ ਅੱਗੋਂ ਸਟਾਰਟ ਹੋ ਜਾਂਦਾ ਹੈ, ਬਟ ਹਾਲੇ ਅੰਦਰੋਂ ਸੈਲਫ ਦੇ ਨਾਲ ਫਸਟ ਕਲਾਸ ਸਟਾਰਟ ਹੈ।
ਹਾਂ, ਹੁਣ ਸੈਲਫ ਨਾਲ ਚੱਲਦੀ ਹੈ, ਹੈਂਡਲ ਵਾਲਾ ਛੱਡਿਆ ਹੋਇਆ।
ਹਾਂਜੀ ਹਾਂਜੀ,
ਆਪੇ ਇੱਧਰ ਆ ਕੇ ਦਿਖਾ ਦਿਓ। ਹੋਰ ਯੂਨੀਕ ਚੀਜ਼ ਜਸਵੰਤ ਵੀਰੇ ਕੀ ਹੈ, ਯੂਨੀਕ ਚੀਜ਼ ਕੀ ਸੀਗੀ ਇਹਦੇ ਵਿੱਚ?
ਯੂਨੀਕ ਚੀਜ਼ ਕੀ ਸੀ ਇਹਦੇ ਵਿੱਚ?
ਇਹਦੇ ਵਿੱਚ ਯੂਨੀਕ ਚੀਜ਼ ਤਾਂ ਇਹਦੀ ਸ਼ੇਪ ਹੈ, ਜਿਹੜੇ ਕੱਟ ਡੋਰਸ ਨੇ ਇਹਦੇ 'ਚ, ਮਤਲਬ ਕਨਵਰਟੇਬਲ ਹੋ ਜਾਂਦੀ ਹੈ।
ਹਾਂ ਹੂੰ
ਇਹ ਚੀਜ਼ਾਂ ਇਹਦੇ 'ਚ ਜਿਹੜੀਆਂ ਯੂਨੀਕ ਨੇ ਆ, ਆਮ ਜਿਹੜੀਆਂ ਨਾਰਮਲ ਗੱਡੀਆਂ 'ਚ।
ਸਪੋਰਟੀ ਲੁੱਕ ਹੈਗੀ ਹੈ ਨਾ ਕਾਫੀ।
ਹੂੰ ਸਪੋਰਟੀ ਲੁੱਕ ਆ।
ਹਾਂ ਹਾਂ
ਸਪੀਡ ਕਿੰਨੇ ਕੁ ਤੇ ਚੜ ਜਾਂਦੀ ਹੈ? ਤੁਸੀਂ ਤਾਂ ਚੜਾਈ ਹੋਊਗਾ ਦੇਖੇ ਨਹੀਂ?
ਇਹ ਨਾਰਮਲੀ ਜਿੰਨਾ ਦਿੱਲੀ ਟ੍ਰੈਫਿਕ ਹੈਗਾ, ਉਹਦੇ ਅਕੋਰਡਿੰਗਲੀ ਪੰਜਾਹ ਸੱਠ ਤੇ ਅਸੀਂ ਇਸ ਤੋਂ ਜ਼ਿਆਦਾ ਮੈਂ ਲੈ ਜਾ ਕੇ ਰਾਜੀ ਨਹੀਂ।
ਤੇ ਜਵਾਨੀ ਵੇਲੇ ਕਿੰਨੀ ਕੁ ਚੜਾਈ ਫਿਰ ਉਦੋਂ ਮਤਲਬ?
ਜਵਾਨੀ ਵੇਲੇ ਤੇ ਅੱਸੀ ਤੱਕ ਵੀ ਜਾਂਦੀ ਹੋਏਗੀ, ਸੱਤਰ ਅੱਸੀ ਤੱਕ। ਉਸ ਟਾਈਮ ਮਾਈਲਸ ਚੱਲਦੇ ਸੀ।
ਹਾਂ, ਮਤਲਬ ਮਾਈਲ ਚੱਲਦੇ ਸੀ।
ਹਾਂ, ਮਾਈਲਸ।
ਹਾਂ, ਬਾਕੀ ਅੱਜ ਵੀ ਅਸੀਂ ਇਹ ਪੰਜਾਹ ਪੰਜਾਹ ਪਚਵੰਜਾ ਕਿਲੋਮੀਟਰ ਦੀ ਡਰਾਈਵ ਕਰ ਲਈ ਅਸੀਂ ਇਹਦੇ ਨਾਲ,
ਪੰਜਾਹ ਮਾਈਲ ਤੱਕ ਦੀ।
ਤੇ ਆਹ ਖੜੀ ਆ, ਕੋਈ ਪਰਵਾਹ ਨਹੀਂ, ਕੋਈ ਗਰਮ ਨਹੀਂ ਤਾਂ ਗਰਮੀ ਹੋ ਜਾਂਦੀਆਂ ਹੁੰਦੀਆਂ ਹਨਾ ਪੂਰੀ ਘੈਂਟ ਆ।
ਤੇ ਕੋਈ ਕੋਈ ਪਰਵਾਹ ਨਹੀਂ, ਫਸਟ ਕਲਾਸ ਆਈ ਆ। ਨਹੀਂ ਜੀ, ਹਾਂਜੀ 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 ਇਹ ਬੰਪਰ ਨਾਲ ਹੀ ਆਉਂਦਾ ਜੀ ਇਹਦੇ।
ਨਹੀਂ ਆਉਂਦਾ ਸੀ ਇਹ ਨਹੀਂ ਤੇ ਜਿਵੇਂ ਆਹ ਵਾ ਖਾਲੀ ਜੇ ਐਂ ਹੁੰਦਾ ਸੀ ਇਹਦਾ
ਇਹਦੇ ਵਿੱਚ ਵੀਲ ਕੈਪ ਨੇ ਰੱਖੇ ਹੋਏ ਨੇ ਅਜੇ, ਲੇਕਿਨ ਟਾਈਮ ਨਹੀਂ ਲੱਗਿਆ, ਰੈਲੀ ਫਟਾਫਟ ਆਉਣ ਦੇ ਚੱਕਰ ਦੇ ਵਿੱਚ ਉਹ ਛੱਡਤੀਆਂ ਕਈ ਚੀਜ਼ਾਂ ਅਜੇ।
ਬਸ। ਹਾਂ, ਇੱਥੇ ਮੈਂ ਕਹਿੰਦਾ ਓਰੀਜਨਲ ਗੱਡੀਆਂ ਹੀ ਆਉਂਦੀਆਂ ਜ਼ਿਆਦਾਤਰ ਨਾ।
ਹਾਂਜੀ ਹਾਂਜੀ ਹਾਂਜੀ, ਓਰੀਜਨਲ ਗੱਡੀ ਆਉਂਦੀ ਹੈ।
ਹਾਂ, ਓਰੀਜਨਲ ਦੇ ਨੇੜੇ ਤੇੜੇ ਦੀਆਂ ਆ। ਦੇਖੋ ਫਿਰ ਇੱਧਰ ਆ ਜਾਓ, ਦਿਖਾ ਦਿਓ। ਆ ਡੰਡਾ ਜਿਹਾ ਬਸ ਆਈ ਹੁੰਦਾ ਸੀ ਥੱਲੇ, ਆਹ ਡੈਸ਼ਬੋਰਡ ਜਿਹਾ ਇਹਦਾ ਥੱਲੇ ਕਹਿੰਦਾ ਡੰਡਾ ਜਿਹਾ ਚਿੱਟਾ ਜਿਹਾ।
ਹਾਂਜੀ ਹਾਂਜੀ, ਇਹ ਡੈਸ਼ਬੋਰਡ ਇਹਦਾ ਹੀ, ਇਹ ਚਿੱਟਾ ਜਿਹਾ ਹੈਂਡ ਬ੍ਰੇਕ ਹੈ ਜੀ, ਹੈਂਡ ਬ੍ਰੇਕ ਹੈ ਜੀ।
ਇਹ ਗੇਅਰ ਦਾ ਤੇ ਇਹ ਹੈਂਡ ਬ੍ਰੇਕ ਹੈ।
ਅੱਛਾ, ਹੈਂਡ ਬ੍ਰੇਕ ਗੇਅਰ, ਠੀਕ ਆ।
ਹਾਂਜੀ
ਦਰਸ਼ਕੋ, ਆਹ ਹੋ ਗਿਆ ਹੈਂਡ ਬ੍ਰੇਕ ਤੇ ਆਹ ਹੋ ਗਿਆ ਗੇਅਰ ਹਨਾ।
ਹਾਂਜੀ ਹਾਂਜੀ,
ਬਿਲਕੁਲ ਬਿਲਕੁਲ। ਸਟੀਅਰਿੰਗ ਆ ਪਤਲਾ ਜਿਹਾ ਹੀ ਆ, ਲੈ ਜਮਾਂ ਹੀ ਨਿੱਕਾ ਜਿਹਾ ਯਾਰ, ਲੈ ਦਾਤਣ ਵਰਗਾ ਹੈ ਕਮਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਆ ਖੁੱਲ ਜਾਂਦਾ ਇਹ?
ਨਹੀਂ, ਇਹ ਨਹੀਂ, ਇਹ ਗਿਰ ਜਾਂਦਾ ਵੈਸੇ, ਇਹਨੂੰ ਢਿੱਲਾ ਕਰਕੇ ਜੇ ਨੀਚੇ ਕਰਨਾ, ਨੀਚੇ ਗੇਰ ਸਕਦੇ ਇਹਨੂੰ।
ਹਾਂ, ਮਤਲਬ ਉਹ ਦੇਖਣਾ ਮਾ ਕਈ ਵਾਰੀ। ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਬਹੁਤ ਸੋਹਣਾ ਕੰਮ ਹੋਇਆ ਵਾ ਭਰਾਵੋ। Thank you very, ਧੰਨਵਾਦ, ਤੁਸੀਂ ਸਮਾਂ ਦਿੱਤਾ, ਮਿਹਰਬਾਨੀ, ਧੰਨਵਾਦ ਭਰਾ। ਤੇ ਉੱਨੀ ਸੌ ਅਠੱਤੀ ਮਾਡਲ ਇੰਗਲੈਂਡ ਦੀ ਬਣੀ ਹੋਈ ਮੋਰਿਸ ਕਾਰ ਆ ਤੇ ਹਜੇ ਵੀ ਚੜ੍ਹਦੀ ਕਲਾ ਦੇ ਵਿੱਚ ਆ ਤੇ ਐਂ ਰਹਿਣੀ ਆ ਇਹ, ਤੇ ਕਿਉਂਕਿ ਚੰਗੇ ਡਾਕਟਰਾਂ ਚੰਗੇ ਹੱਥਾਂ ਦਾ ਕਮਾਲ ਆ। ਕਿਉਂ ਬਾਈ ਜੀ, ਇਹ ਵੱਡੀ ਗੱਲ ਆ।
ਚਲੋ ਇਹ ਪਰਮਾਤਮਾ ਦੀ ਮਿਹਰ ਹੈ।
ਜੀ ਜੀ, ਤੇ ਧੰਨਵਾਦ ਭਰਾ, ਤੁਸੀਂ ਸਮਾਂ ਦਿੱਤਾ। ਇੰਜਣ ਨਹੀਂ ਦੇਖਿਆ ਆਪਾਂ ਯਾਰ, ਮਾੜਾ ਜਿਹਾ ਦਿਖਾਊਗਾ ਖੋਲ ਕੇ ਇੰਜਣ,
ਠੀਕ ਹੈ ਜੀ। ਹਾਂਜੀ ਹਾਂ ਹਾਂਜੀ ਹਾਂ।
ਪਤਾ ਲੱਗੇ ਇੰਜਣ ਦਾ ਕੀ ਆ। ਆਹ ਦੇਖੋ ਲੈ, ਆਹ ਇੰਜਣ ਆਹ ਤਾਂ ਬਾਅਦ ਚ ਲਾਇਆ ਲੱਗਦਾ ਕਿ ਨਹੀਂ?
ਨਹੀਂ ਨਹੀਂ, ਓਰੀਜਨਲ ਨਾਲ ਦਾ ਹੀ ਹੈ ਜੀ।
ਓਰੀਜਨਲ ਦਾ ਹੀ ਆ।
ਹਾਂਜੀ ਹਾਂਜੀ, ਨਾਲ ਦਾ ਹੀ ਹੈ ਜੀ।
ਹਾਂ, ਮੈਂ ਕਿਹਾ ਵੀ ਇਹ ਡੱਬਾ ਜਿਹਾ ਮੈਂ ਦੇਖਿਆ ਨਹੀਂ ਕਿਸੇ ਦੇ।
ਨਹੀਂ ਨਹੀਂ, ਇਹ ਟੂਲ ਬਾਕਸ ਹੈ ਇੱਧਰ, ਉਹ ਸਾਈਡ ਤੇ ਬੈਟਰੀ ਬਾਕਸ ਹੈ ਉੱਧਰ।
ਹੂੰ, ਬੈਟਰੀ ਬਾਕਸ ਹੋ ਗਿਆ। ਆਏ ਆ ਆ ਸਾਰਾ ਕੁਝ ਚੱਲਦੀਆਂ ਇਹ।
ਹਾਂਜੀ ਹਾਂਜੀ, ਲਾਈਟਾਂ ਲੂਟਾਂ ਸਭ ਚੱਲਦੀ ਹੈ।
ਲੈ ਵੀ ਠੀਕ ਆ, ਤੇ ਧੰਨਵਾਦ ਜੀ ਵੀਰੇ, ਸ਼ੁਕਰੀਆ।
ਚਲੋ ਠੀਕ ਹੈ ਜੀ, thank you, ਓਕੇ ਜੀ।
ਮਿਲਦੇ ਆ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ। ਧੰਨਵਾਦ।